ਸਰਹੰਦ ਚੰਡੀਗੜ੍ਹ ਰੋਡ ਤੇ ਪੈਂਦੇ ਪਿੰਡ ਚੁੰਨੀ ਨੇੜੇ ਐਸਬੀਐਲ ਨਹਿਰ ਨੇੜੇ ਤਿੰਨ ਕਾਰਾਂ ਦੀ ਟੱਕਰ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਅਤੇ ਚਾਰ ਜ਼ਖਮੀ ਹੋ ਗਏ। ਉਹਨਾਂ ਨੂੰ ਇਲਾਜ ਲਈ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਮ੍ਰਿਤਕਾਂ ਦੀ ਪਹਿਚਾਣ ਲਖਵਿੰਦਰ ਸਿੰਘ ਵਾਸੀ ਪਿੰਡ ਚੜ੍ਹਦੀ ਅਤੇ ਭੁਪਿੰਦਰ ਸਿੰਘ ਵਾਸੀ ਪਿੰਡ ਬਸੀਆਂ ਵੈਦਵਾਨ ਵਜੋਂ ਹੋਈ।
ਕਰੀਬ 10, 10:15 ਵਜੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਚੁੰਨੀ ਐਸਵਾਈਐਲ ਨਹਿਰ ਦੇ ਨੇੜੇ ਤਿੰਨ ਗੱਡੀਆਂ ਦਾ ਆਪਸ ਵਿੱਚ ਭਿੜਨ ਨਾਲ ਹਾਦਸਾ ਹੋਇਆ, ਜਿਹਦੇ ਵਿੱਚ ਦੋ ਵਿਅਕਤੀ ਜਿਹੜੇ ਜ਼ਖਮੀ ਸੀਗੇ, ਡਰਾਈਵਰ ਦੋਨੇ ਗੱਡੀਆਂ ਦੇ, ਉਹਨਾਂ ਦੀ ਡੈਥ ਹੋਣ ਬਾਰੇ ਪਤਾ ਲੱਗਿਆ ਤੇ ਚਾਰ ਬੰਦੇ ਹੋਰ ਜ਼ਖਮੀ ਹੋਏ ਨੇ ਤੇ ਜਿਹਦੇ ਬਾਰੇ ਸੁਖਵਿੰਦਰ ਸਿੰਘ ਏਐਸਆਈ ਸਾਡੇ ਨਾਲ ਲੈਣ ਵਾਸਤੇ ਗਏ ਨੇ ਤੇ ਉਹਨਾਂ ਦੇ ਆਉਣ ਤੇ ਜੋ ਸੀ ਤੋਂ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਤੇ ਗੱਡੀਆਂ ਸਾਈਡ ਤੇ ਖੜਾਈਆਂ ਗਈਆਂ ਨੇ ਤੇ ਰਸਤਾ ਚਾਲੂ ਕੀਤਾ ਗਿਆ, ਕਾਫੀ ਜਾਮ ਲੱਗ ਗਿਆ ਸੀ।
ਪਤਾ ਲੱਗਿਆ ਕੁਝ ਕਿੱਦਾਂ ਹਾਦਸਾ ਹੋਇਆ ਕੁਝ?
ਇਹ ਪਿੱਛੋਂ ਆ ਕੇ ਗੱਡੀ ਹਿੱਟ ਹੋਈ ਦੱਸਦੇ ਨੇ, ਅਜੇ ਹੁਣ ਉਹਦੇ ਬਿਆਨ ਤੋਂ ਬਾਅਦ ਹੀ ਪਤਾ ਲੱਗੂਗਾ ਜੀ।
ਗੱਡੀਆਂ ਕਿਹੜੀ ਸਾਈਡ ਤੋਂ ਆ ਰਹੀਆਂ ਸੀ, ਉਹ ਪਤਾ ਲੱਗਿਆ ਕੁਝ?
ਗੱਡੀ ਇੱਕ ਚੰਡੀਗੜ੍ਹ ਤੋਂ ਆ ਰਹੀ ਸੀਗੀ ਤੇ ਦੋ ਗੱਡੀਆਂ ਇੱਥੋਂ ਚੁੰਨੀ ਸਾਈਡ ਤੋਂ ਚੰਡੀਗੜ੍ਹ ਸਾਈਡ ਨੂੰ ਜਾ ਰਹੀਆਂ।
ਠੀਕ ਹੈ। ਕੋਈ ਨੌਜਵਾਨ ਸੀਗੇ ਮਰਨ ਵਾਲੇ ਜਾਂ ਕਿੱਦਾਂ ਸੀ?
ਇਹਦੇ ਵਿੱਚ ਇੱਕ ਬੱਚਾ ਸੀ ਤੇ ਦੋ ਇੱਕ ਪਰਿਵਾਰ ਦੀ ਪੂਰੀ ਫੈਮਿਲੀ ਉਹ ਆ ਤੇ ਉਹ ਡਰਾਈਵਰ ਦੀ ਡੈਥ ਹੋ ਗਈ ਆ ਤੇ ਉਹਦੇ ਬੱਚੇ ਸੀਗੇ ਨਾਲ, ਫੈਮਿਲੀ ਮਿਸਿਸ ਤੇ ਦੋ ਬੇਟੇ, ਉਹਨਾਂ ਦੇ ਸੱਟਾਂ ਲੱਗੀਆਂ।
ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।